ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਮੁਰਗੇ ਛੱਡਤੇ ਤੇ ਆਂਡਾ ਆਪਾਂ ਚੱਕ ਲਿਆ ਸੀ ਤੇ ਪਾਣੀ ਪਾ ਦਈਏ ਇਹਨਾਂ ਨੂੰ। ਲਓ ਬਾਈ, ਪਾਣੀ ਪੂਣੀ ਪਾਤਾ ਆਪਾਂ ਤੇ ਕਣਕ ਥੋੜੀ ਜਿਹੀ ਛੱਡ ਦਿੰਦੇ ਇਹਨਾਂ ਨੂੰ, ਥੋੜੇ ਜਿਹੇ ਪਿਆਜ਼ਾਂ ਦੇ। ਆਹ ਲਓ ਜੀ, ਕਣਕ ਪਿਆਜ਼ਾਂ ਤੇ ਲਸਣ ਦੇ ਛਿਲਕੇ ਬਹੁਤ ਸ਼ੌਂਕ ਨਾਲ ਖਾਂਦੇ ਆ। ਓਏ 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 ਓਏ, ਕਣਕ ਖਾਣੀ ਕਣਕ ਖਾ ਲਓ ਜੀ, ਛਿਲਕੇ ਜੇ ਖਾਣੀ ਛਿਲਕੇ ਖਾ ਲਓ। ਠੀਕ ਆ ਵੀ। ਤੇ ਬਾਈ ਅੱਜ ਆਪਾਂ ਕਬੂਤਰਾਂ ਦੀ ਕਰਦੇ ਆਂ ਡੀਵਾਰਮਿੰਗ, ਬਾਜੀ ਵਾਲੇ ਜਿੰਨੇ ਵੀ ਆ ਸਾਰੇ ਆਪਣੇ 15 20 ਹਨਾ, ਚੱਲਦੇ ਆ ਤਾਂ। ਤੇ ਸਮਾਨ ਸਮੂਨ ਤਾਂ ਮੈਂ ਪਹੁੰਚਾ ਲਿਆ ਸਾਰਾ ਤਾਂ। ਲਓ ਬਾਈ, ਆਹ ਰੱਖ ਲਿਆ ਆਪਾਂ ਸਾਰਾ ਸਮਾਨ, ਦੋ ਕੱਪ ਰੱਖ ਲਏ ਤੇ ਇੱਕ ਸਰੰਜ ਤੇ ਪਾਣੀ। ਠੀਕ ਹੈ ਜੀ, ਆਹ ਸਰੰਜ 20-20 ml ਦੇਵਾਂਗੇ ਸਾਰਿਆਂ ਨੂੰ। ਆਹ ਖਾਲੀ ਕੱਪ, ਉਹ ਕੱਪ 'ਚ ਪਾਣੀ ਆ ਤੇ ਆਹ ਲਾਉਣੀ ਆਪਾਂ ਦਵਾਈ ਪੈਪਰਾਜੀਨ ਤੇ ਇੱਕ ਢੱਕਣ ਸੱਤਾਂ ਕਬੂਤਰਾਂ ਨੂੰ। ਠੀਕ ਹੈ ਮਿੱਤਰੋ, ਇੱਕ ਢੱਕਣ ਸੱਤਾਂ ਕਬੂਤਰਾਂ ਨੂੰ। ਆਹ ਲਓ, ਮਾਰ ਲਿਓ ਸਕਰੀਨਸ਼ਾਟ। ਪਹਿਲਾਂ ਬਣਾ ਹੀ ਲਈਏ ਮੁੜ ਕੇ ਨਾ ਕਬੂਤਰਾਂ। ਇਹ ਯਾਰ ਮੈਂ ਜੁੰਨੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹਨੇ ਚੱਕਿਆ ਨਹੀਂ। ਇੱਕ, ਦੋ, ਲਓ ਜੀ ਬਾਈ, ਆਪਾਂ ਇੱਕ ਢੱਕਣ ਸੱਤਾਂ ਕਬੂਤਰਾਂ ਨੂੰ ਲਾਉਣਾ ਤੇ ਦੋ ਢੱਕਣ ਪਾ ਲਏ ਤੇ 14 ਨਲਕੀਆਂ ਪਾ ਲਈਆਂ। ਠੀਕ ਹੈ ਜੀ, ਹੁਣ ਕਬੂਤਰ ਫੜਦੇ ਆਂ। ਪਹਿਲਾਂ ਇੱਧਰਲੇ ਖੁੱਡੇ 'ਚ ਫੜ ਕੇ ਲਿਆਉਂਦੇ ਆ।
ਲਓ ਬਈ, ਤਿੰਨ ਜਾਨਵਰ ਫੜ ਲਿਆਂਦੇ, ਜਾਲ 'ਚ ਪਾਉਂਦੇ ਆ। ਲਓ ਜੀ, kabootar ਪਾ ਲਏ ਆਪਾਂ ਜਾਲ 'ਚ। ਹੁਣ 20-20 ml ਤੇ ਇਹਨਾਂ ਨੂੰ ਦੇ ਦਿੰਨੇ, ਕਿਉਂਕਿ ਨਾਲ ਕੋਈ ਹੈ ਨਹੀਂ। ਕੈਮਰਾ ਤਾਂ ਅੱਜ ਟਰਾਈਪੋਡ ਤੇ ਕਰ ਲਿਆ ਸੈੱਟ। ਤੇ ਜਿੰਨੇ ਵਾਰੀ ਵੀ ਦੇਣਾ ਬਾਈ, ਆਏਂ ਹਿਲਾ ਕੇ ਜ਼ਰੂਰ ਦੇਣਾ, ਜਿੰਨੇ ਵਾਰੀ ਵੀ ਇਹਨੂੰ ਦੇਣਾ। ਹਾਂਜੀ, ਫੈਂਟਾ ਜਿਹਾ ਮਰਾ ਕੇ ਦਵਾਈ ਜੀ ਘੁਲ ਜਾਂਦੀ ਵਧੀਆ। 20 ml ਇੱਕ kabootar ਨੂੰ। ਲਓ, ਭਰ ਲਿਆ। ਦੂਜਾ kabootar ਖਾਲੀ। ਇੱਕ ਦਾਣੇ ਜ਼ਰੂਰ ਚੈੱਕ ਕਰਨੇ ਵੀ ਹੈਗੇ ਕਿ ਨਹੀਂ। ਤੇ ਕਬੂਤਰਾਂ ਨੂੰ ਬਾਈ ਛਾਵੇਂ ਪਾਉਣਾ, ਧੁੱਪੇ ਨਹੀਂ ਪਾਉਣਾ। 10-20 ਮਿੰਟ ਪਾ ਲਓ, ਜ਼ਿਆਦਾ ਟਾਈਮ ਨਹੀਂ। ਤੇ ਇੰਨਾ ਯਾਰ ਆਪਦੇ ਬੱਚੇ ਉਡਾਈ ਜਾਂਦਾ ਹਨਾ। ਮੈਂ ਫੋਨ ਤਾਂ ਲਾਇਆ ਸੀ ਪਰ ਫੋਨ ਚੱਕਿਆ ਨਹੀਂ ਗਾ। ਹਾਂਜੀ, ਪੱਠੀਆਂ ਹੁਣ ਆਪਾਂ ਕੱਢਦੇ ਹਾਂ ਇੱਧਰਲੀ ਖੁੱਡੇ ਚੋਂ। ਆਜੋ ਤੁਹਾਨੂੰ ਵੀ ਦਿਖਾਈਏ ਪੱਠੀਆਂ। ਦਿਖਾਉਂਦੇ ਬਾਈ। ਕਰੋ ਬਾਈ ਚੈੱਕ ਫਿਰ ਪੱਠੇ ਪੱਠੀਆਂ ਸਾਰੇ ਚੈੱਕ ਕਰੋ। ਲੈ ਆਹ ਦੇਖ ਲਓ, ਤਾਂ ਵੀ ਬੈਠੇ ਆ। ਹੈਗੀਆਂ ਇਹ 'ਚ 10-12 ਵਾ, ਫੜ ਲੈਨੇ ਆਪਾਂ ਸਾਰੀਆਂ, ਜਾਲ 'ਚ ਪਾਉਂਦੇ ਆ, ਦਵਾਈ ਦਿੰਨੇ ਇਹਨਾਂ ਨੂੰ ਤੇ ਵੇਖਦੇ ਆ ਫਿਰ ਕੀ ਰਿਜ਼ਲਟ ਆਉਂਦਾ। ਕਿਵੇਂ?
kabootar ਆਪਾਂ ਥੱਲੇ ਲਾ ਲਿਆਂਦੇ ਸੀ ਹਨਾ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਸੀ ਮੈਂ। ਤੇ ਬਾਈ ਮਲੱਪ ਦੇਖੋ ਇੱਧਰ, ਕਰੋ ਚੈੱਕ ਫਿਰ। ਤੇ ਇੱਕ ਆ ਰਿਹਾ, ਠੀਕ ਆ ਜੀ। ਬਾਕੀ ਹਜੇ ਕੱਢਣਗੇ, ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਣੇ ਸਾਰਿਆਂ ਦੇ। ਬਈ ਹੈਗੇ ਮਲੱਪ ਕਬੂਤਰਾਂ ਦੇ, ਤੇ ਗੋਲੀ ਲਾਉਣੀ ਜ਼ਰੂਰੀ ਆ, ਫੇਰ ਇਹਨਾਂ ਦੇ ਬਦਾਮ ਬਦੂਮ ਸਹੀ ਪਚਣਗੇ। ਠੀਕ ਆ ਜੀ। ਤੇ ਬਾਕੀ ਇੱਧਰ ਦੀਪ ਵੀ ਆ ਗਿਆ ਸੀ। ਹੋਰ ਕਿਵੇਂ ਆ, ਸੈੱਟ ਆ? ਤੇ ਦੇਖਦੇ ਆ ਪਹਿਲਾਂ ਥੋੜ੍ਹਾ ਕੰਮ ਚੱਲੇ ਅੱਗੇ, ਆ ਕੇ ਦੇਖਦੇ ਆ ਹੋਰ ਵੀ ਕੱਢਣਗੇ, ਦਿਖਾਵਾਂਗੇ ਤੁਹਾਨੂੰ। ਫਿਰ 2-3 ਘੰਟੇ ਬਾਅਦ ਲਾਵਾਂਗੇ ਇਹਨਾਂ ਨੂੰ ਪਾਣੀ। ਠੀਕ ਆ ਮਿੱਤਰੋ। ਲਓ ਵੀ ਬਾਈ, ਬੱਚੇ ਹਜੇ ਫਿਰਦੇ ਆ, ਮੈਂ ਤੇ ਦੀਪ ਇੱਧਰ ਬੈਠੇ ਸੀ। ਤੇ ਹੁਣ ਦੇ ਦਈਏ ਇਹਨਾਂ ਨੂੰ ਪਾਣੀ। ਮਲੱਪ ਤੁਹਾਨੂੰ ਦਿਖਾਉਣਾ, ਅੰਦਰ ਰੱਖ ਲਏ ਸੀ ਛਾਵੇਂ ਬਾਈ। ਇਹ ਦੇਖ ਲਓ ਬਾਹਰ ਵੀ ਇੱਥੇ ਧੁੱਪ ਆ ਗਈ ਸੀਗੀ। ਆਹ ਲਿਆਂਦੀ ਆਪਾਂ ਸਰੰਜ, ਆਹ ਪਿਆ ਪਾਣੀ। ਹੁਣ ਤੁਹਾਨੂੰ ਮੈਂ ਜਾਨਵਰ ਦਿਖਾਉਣਾ। ਛਤਰੀ ਆਪਾਂ ਕਰਤੀ ਬਾਈ ਉੱਚੀ, ਆਹ ਦੇਖ ਲਓ। ਤੇ ਆਹ ਵੇ ਦੋ ਤਾਂ ਫਿਰਦੇ ਆ, ਪਤਾ ਨਹੀਂ ਭਾਪੇ ਦੇ ਆ, ਭਾਪੇ ਦੇ ਹੀ ਆ, ਆਪਣੇ ਲਈ ਤਾਂ ਉੱਚੇ ਆ ਹਜੇ। ਜਦੋਂ ਹੋਣ ਆ ਗਏ ਤੇ ਆਪਾਂ ਦੇਖ ਲਾਂਗੇ ਹਿਸਾਬ ਕਿਤਾਬ ਬੱਚਿਆਂ ਦਾ ਸੈੱਟ ਲਾਂਗੇ ਫਿਰ ਭੜਕਾ ਕੇ। ਬਾਹਲੀ ਗੱਲ ਹਨਾ, ਪਾਣੀ ਦੇ ਦਈਏ ਕਿ ਇਹਨਾਂ ਨੂੰ ਕਬੂਤਰਾਂ ਨੂੰ। ਹੈਂ ਕੋਈ ਨਹੀਂ, ਕਰਦੇ ਆ ਫਿਰ ਇੱਕ ਮਿੰਟ ਦੂਰਬੀਨ ਨਾਲ ਦੇਖ ਲੈਂਦੇ ਆ। ਦੂਰਬੀਨ ਵੀ ਬਾਈ ਉਹ ਪਈ ਆਪਣੀ। ਠੀਕ ਹੈ ਜੀ, ਚੱਲ ਫਿਰ ਦਈਏ ਦੀਪ, ਆ ਜਾ ਪਾਣੀ।
ਚਾਹ ਰਹਿ ਗਈ ਮਾੜੀ।
ਚੱਲ ਨਹੀਂ ਤਾਂ ਮੈਂ ਇਕੱਲਾ ਹੀ ਦੇ ਦੇਣਾ, ਫੜ ਕੈਮਰਾ ਫੜ ਤੂੰ। ਬਾਈ ਦੇਖੋ ਮਲੱਪ, ਆਹ ਦੇਖੋ ਇੱਧਰ। ਠੀਕ ਹੈ ਜੀ, ਇਹਦੇ 'ਚ ਵੀ ਦੇਖੋ ਕਿੰਨੇ ਜਾਲੇ ਆ, ਆਹ ਦੇ ਬਾਈ।
ਦੇਖੋ ਇਹਦੇ 'ਚ ਵੀ ਆ ਥੋੜ੍ਹੇ ਥੋੜ੍ਹੇ, ਆ ਦੇ
ਇਹਨਾਂ ਨੂੰ ਤਾਂ ਲੱਸੀ ਪੈ ਗਈ।
ਇੱਧਰ ਵੀ ਆਹ ਦੇਖੋ ਕਿੰਨੇ ਹੀ ਆ, ਲੈ ਪਤਾ ਨਹੀਂ ਕਿਹੜੇ ਨੇ ਕੱਢੇ ਇੰਨੇ ਖਤਰਨਾਕ। ਉਧਰੋਂ ਆਹ ਦੇਖੋ, ਮੰਨ ਲਓ, ਦੇਖੋ ਫਿਰ ਇਹਨਾਂ ਨੂੰ ਹੁਣ ਪਾਣੀ ਦੇ ਦਈਏ ਆਪਾਂ, ਉੱਥੇ ਟਿਕਾਣੇ ਤੇ ਰੱਖ ਦਈਏ ਇੱਟਾਂ ਤੇ। ਚੱਕੋ, ਠੀਕ ਹੈ ਬਾਈ, ਲੈ ਜੀ ਫੜ ਕੈਮਰਾ। ਹੈਂ, ਓਏ ਹੋਏ ਹੋਏ ਹੋਏ, ਚੱਕੋ ਜੀ, ਹੁਣ ਹਿੱਲ ਕੇ ਦਿਖਾਵੇ ਫਿਰ। ਆਹ ਆਪਾਂ ਬਾਰੀ ਇੱਧਰ ਕਰ ਲੈਣੀ ਇੱਥੇ ਪੱਕੀ, ਪਾਣੀ ਰੱਖਣੀ ਆ ਇੱਥੇ, ਤੇ 20 20 ml ਵਾਲੀ ਪਾਣੀ ਹੋਰ ਦੇ ਦਿੰਦੇ ਇਹਨਾਂ ਨੂੰ ਆਪਾਂ 20 20। ਓਏ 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 ਓਏ। ਤੇ ਬਾਈ ਤੁਸੀਂ ਯਾਦ ਪਤਾ ਕਿਵੇਂ ਰੱਖਣਾ? ਹੁਣ ਤੁਸੀਂ ਕਹਿੰਦੇ ਹੋਵੋਗੇ ਵੀ ਪਤਾ ਕਿਵੇਂ ਲੱਗਦਾ ਵੀ ਕਿਹੜੇ ਨੂੰ ਪਾਣੀ ਦਿੱਤਾ। ਬਾਈ ਛੱਡਿਓ, ਲਗੜ ਪੈ ਗਿਆ ਲੱਗਦਾ ਕਬੂਤਰਾਂ ਨੂੰ ਬਾਈ। ਆਪਾਂ ਨਾ ਦੂਰਬੀਨ ਨਾਲ ਚੈੱਕ ਕਰ ਲਈਏ, ਹੋਰ ਨਾ ਬੱਚੇ।
ਉਹਦੇ ਬਈ ਐਸ ਦਵਾਈ ਛੱਡਤੀ, ਉਹ ਧੂਆਂ ਰੋਲ।
ਬਾਈ kabootar ਨਾ ਕੁਛ ਤਾਂ ਉੱਚੇ ਗਏ ਵੇ, ਤਾਂ ਕਰਕੇ ਛੱਡਦੇ। ਆਹ ਦੇ, ਆਹ ਦੇ,
ਉਹ ਦੇ ਇੱਕ ਉਧਰ ਛੱਡਤੀ।
ਉਹ ਦੇ kabootar ਇੱਕ ਆਇਆ, ਆ ਵੀ ਲਿਆ, ਆ ਵੀ ਰਿਹਾ ਬੋਰਡ ਤੇ।
ਹੂੰ।
ਤੇ ਆਪਾਂ ਵੀ ਦੂਰਬੀਨ ਨਾਲ ਦੇਖਦੇ ਆਂ ਬਾਈ, ਹੋਰ ਨਾ ਬੱਚਿਆਂ ਨੂੰ ਲਗੜ ਲੁਗੜ ਲੈ ਜੇ ਯਾਰ। ਲਓ ਬਾਈ ਕਰਤੀ ਸ਼ੁਰੂਆਤ ਆਪਾਂ, 1:30 ਵਜੇ ਦਾ ਟਾਈਮ ਹੋ ਗਿਆ ਬਾਈ। ਠੀਕ ਹੈ ਜੀ, ਤੇ ਐਂ ਸਾਰਿਆਂ ਨੂੰ 20 20 25 25 ml ਦੇ ਦਿੰਦੇ ਆ। ਇਦੋਂ ਬਾਅਦ ਜੇ ਲੋੜ ਪਈ ਇੱਕ ਅੱਧੀ ਵਾਰ ਤਾਂ ਦੇ ਦਾਂਗੇ ਪਾਣੀ, ਨਹੀਂ ਤਾਂ ਲੋੜ ਹੀ ਨਹੀਂ ਯਾਰ, ਕਿਉਂਕਿ ਪਹਿਲਾਂ ਇਹਨਾਂ ਨੇ ਜਿਹਨੇ ਕੱਢਣੇ ਸੀ ਨਾ ਮਲੱਪ ਕੱਢਤੇ ਇਹਨਾਂ ਨੇ, ਹੋਣੇ ਹੀ ਨਹੀਂ ਬਾਹਲੇ, ਕਿਉਂਕਿ ਨਾ ਵਿੱਚ ਖੁਰਾਕ ਹੀ ਇਹੋ ਜਿਹੀ ਪਾਓ ਯਾਰ ਬਾਈ, ਮਲੱਪ ਬੰਨ ਹੀ ਨਾ। ਤੇ ਬਾਕੀ ਯਾਰ ਇੱਕ ਗੱਲ ਹੋਰ ਆ, ਇਹ ਦਵਾਈ ਜ਼ਰੂਰੀ ਆ ਕਬੂਤਰਾਂ ਨੂੰ,
ਹੂੰ।
ਬਾਜੀ ਵਾਲਿਆਂ ਨੂੰ। ਆ ਜਾਓ ਆ ਜਾਓ, ਕੀ ਗੱਲ ਆ ਤੁਹਾਨੂੰ ਚਿੱਤ ਨਹੀਂ ਕਰਦਾ ਐਂ ਬਈ? ਜਿਵੇਂ ਇਕੱਲਾ ਬੰਦਾ ਵਾ, ਹੁਣ ਤਾਂ ਚੱਲ ਨਾਲ ਦੀਪ ਹੈਗਾ, ਚੁੱਪ ਕਰਕੇ ਮੈਂ ਵੀ ਆਹ ਨਾ ਆਈਂ ਦੇਖੀ ਸੀ ਵੀਡੀਓ, ਵੀਡੀਓ ਦੇਖ ਕੇ ਆਏ।